ਹਾਂਜੀ ਪ੍ਰਧਾਨ ਜੀ।
ਪਹਿਲਾਂ ਤਾਂ
ਪਿਛਲੇ ਦਿਨੀਂ ਜੋ ਇੱਕ ਲੜਕੀ ਪੇਪਰ ਦੇਣ ਗਈ ਸੀ, ਉਸ ਰਿਗਾਰਡਿੰਗ ਆਪਾਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੈਗੇ ਹਾਂ, ਉਸ ਵਿੱਚ ਕੀ?
ਪਹਿਲਾਂ ਤਾਂ ਸਾਰੇ ਜਿੰਨੇ ਵਿਊਅਰਸ ਮੈਨੂੰ ਦੇਖ ਰਹੇ ਜਾਂ ਸੁਣ ਰਹੇ ਨੇ, ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਸਮੇਂ ਦੌਰਾਨ ਜਿਹੜੇ ਟੈਸਟ ਲੈਣ ਦੇ ਦੌਰਾਨ ਜੋ ਕਿ ਸਿੱਖ ਬੱਚਿਆਂ ਨੂੰ, ਚਾਹੇ ਉਹ ਬੱਚੀ ਹੈ ਜਾਂ ਉਹ ਲੜਕਾ ਹੈ, ਉਹਨਾਂ ਦੇ ਕਕਾਰਾਂ ਦੇ ਪ੍ਰਤੀ ਜਿਹੜਾ ਇਹ ਸਰਕਾਰ ਦਾ ਰਵੱਈਆ ਸੀ, ਕਿਉਂਕਿ ਇੱਕ ਸਾਡਾ ਜਿਹੜਾ ਹਿੰਦੁਸਤਾਨ ਦਾ ਜਿਹੜਾ ਕਾਨੂੰਨ ਹੈ, ਉਹ ਇੱਕ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਗਿਆ ਹੈ ਕਿ ਸਿੱਖਾਂ ਨੂੰ ਹਰ ਵੇਲੇ ਕਿਸੇ ਵੀ ਸਥਾਨ ਤੇ ਜਿਹੜਾ ਹੈ ਉਹ ਆਪਣੇ ਕਕਾਰ ਧਾਰਨ ਕਰਨ ਦਾ ਉਹਨੂੰ ਰਾਈਟ ਹੈ। ਹੁਣ ਜੇ ਉਸ ਬੱਚੀ ਨੇ, ਦੇਖੋ ਕਿੱਡੇ ਵੱਡੇ ਉੱਚ ਅਹੁਦੇ ਦੇ ਲਈ, ਜਦੋਂ ਕਿ ਉਹ ਜੱਜ ਦੇ ਇੱਕ ਟੈਸਟ ਦੇ ਪੇਪਰ ਦੇਣ ਦੇ ਲਈ ਜਦੋਂ ਉਹ ਗਈ ਤੇ ਉੱਥੇ ਉਹਨੂੰ ਉਹਦੇ ਕਕਾਰਾਂ ਕਰਕੇ ਉਹਨੂੰ ਉੱਥੇ ਰੋਕਿਆ ਗਿਆ। ਉਸ ਗੱਲ ਦੇ ਵਿੱਚ ਅਸੀਂ ਆਪਣੇ ਵੱਲੋਂ ਸਾਰੇ ਸਿੱਖ ਸਮਾਜ ਨੇ, ਸਾਡੀਆਂ ਸਿੱਖ ਸਰਮੌਰ ਜਥੇਬੰਦੀਆਂ ਨੇ ਔਰ ਸਾਰਿਆਂ ਨੇ ਇਸ ਗੱਲ ਦੇ ਉੱਤੇ ਬਹੁਤ ਰੋਸ ਜ਼ਾਹਿਰ ਕੀਤਾ ਕਿ ਵੀ ਇਹ ਤਾਂ ਸਾਡਾ ਇੱਕ ਰਾਈਟ ਹੈ, ਇੱਕ ਸਾਨੂੰ ਗੁਰੂ ਸਾਹਿਬਾਨ ਨੇ ਜਿਹੜੇ ਸਾਡੇ ਕਕਾਰ ਬਖਸ਼ੇ ਹੈ। ਜਦੋਂ ਵੀ ਕੋਈ ਵੀ ਸਿੱਖ ਧਰਮ ਦੇ ਵਿੱਚ, ਚਾਹੇ ਉਹ ਲੜਕਾ ਹੈ ਜਾਂ ਲੜਕੀ ਹੈ ਜਾਂ ਆਦਮੀ ਜਾਂ ਜਨਾਨੀ ਹੈ, ਜਦੋਂ ਅੰਮ੍ਰਿਤਧਾਰੀ ਹੋ ਜਾਂਦਾ ਹੈ ਤੇ ਉਹ ਅੰਮ੍ਰਿਤਧਾਰੀ ਹੋਣ ਤੋਂ ਬਾਅਦ ਉਹਦੇ ਕੋਲੇ ਪੰਜ ਜਿਹੜੇ ਕਕਾਰ ਹੈ, ਉਹ ਉਹਦਾ ਇੱਕ ਫੰਡਾਮੈਂਟਲ ਇੱਕ ਉਹਦਾ ਰਾਈਟ ਹੈ ਵੀ ਹਾਂ ਵੀ ਉਹ ਉਹਨੂੰ ਪਹਿਨ ਸਕਦਾ ਹੈ ਔਰ ਉਹਨੂੰ ਹਰ ਜਗ੍ਹਾ ਦੇ ਉੱਤੇ ਪਹਿਨ ਕੇ ਜਾ ਵੀ ਸਕਦਾ ਹੈ। ਇਹਦੇ ਵਿੱਚ ਜਿਹੜੀ ਉੱਥੋਂ ਦੀਆਂ ਜਿਹੜੀਆਂ ਏਜੰਸੀਆਂ ਸੀ, ਜਿਨ੍ਹਾਂ ਨੇ ਉਹ ਐਗਜ਼ਾਮ ਲੈਣਾ ਸੀ, ਉਹਨਾਂ ਨੇ ਉਹਦੇ ਤੇ ਕਿੰਤੂ ਪਰੰਤੂ ਡਾਹ ਕੇ ਤੇ ਉਸ ਬੱਚੀ ਨੂੰ ਉਸ ਪੇਪਰ ਦੇਣ ਤੋਂ ਰੋਕਿਆ, ਜਿਹਦੇ ਵਿੱਚ ਸਾਰੀ ਹੀ ਸਿੱਖ ਜਗਤ ਦੇ ਵਿੱਚ ਔਰ ਜਿੰਨੇ ਵੀ ਗੁਰੂ ਨਾਨਕ ਨਾਮ ਲੇਵੀ ਜਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਰੱਖੀ, ਉਹਨਾਂ ਸਾਰਿਆਂ ਨੇ ਇਸ ਗੱਲ ਦੇ ਉੱਤੇ ਜ਼ੋਰਦਾਰ ਇਸ ਗੱਲ ਦੀ ਨਿਖੇਧੀ ਕੀਤੀ ਵੀ ਇਹ ਗਲਤ ਹੋ ਰਿਹਾ। ਔਰ ਤੁਸੀਂ ਸਾਰੀਆਂ ਅਖਬਾਰਾਂ 'ਚ ਔਰ ਸਾਰੇ ਸੋਸ਼ਲ ਮੀਡੀਆ ਤੇ ਔਰ ਹੋਰ ਚੈਨਲਾਂ ਦੇ ਉੱਤੇ ਸਾਡੀ ਸਿੱਖ ਤਾਲਮੇਲ ਕਮੇਟੀ ਵੱਲੋਂ ਇਸ ਗੱਲ ਦਾ ਇੱਕ ਹੈਡਿੰਗ ਦਿੱਤਾ ਗਿਆ ਕਿ ਇਹ ਇੱਕ ਸਿੱਖਾਂ ਦੇ ਨਾਲ ਨਸਲਕੁਸ਼ੀ ਕੀਤੀ ਜਾ ਰਹੀ ਹੈ, ਸਿੱਖਾਂ ਦੇ ਨਾਲ ਇਹ ਧੱਕਾ ਕੀਤਾ ਜਾ ਰਿਹਾ ਹੈ ਕਿ ਸਿੱਖਾਂ ਨੂੰ ਕਕਾਰਾਂ ਤੋਂ ਰਹਿਤ ਕਰਨ ਦੀ ਇੱਕ ਸਾਜ਼ਿਸ਼ ਜਿਹੜੀ ਰਚੀ ਜਾ ਰਹੀ ਹੈ। ਪਰ ਉਸ ਦਬਾਅ ਦੇ ਹੇਠ, ਉਸ ਗੱਲ ਦੀ ਅੱਜ ਜ਼ੋਰ ਪਰਜੋਰ ਮੰਗ ਉੱਠਣ ਤੋਂ ਬਾਅਦ ਅੱਜ ਰਾਜਸਥਾਨ ਦੀ ਸਰਕਾਰ ਨੇ ਜਿਹੜਾ ਕੱਲ੍ਹ ਐਲਾਨ ਕੀਤਾ ਕਿ ਹਾਂ ਵੀ ਨਹੀਂ, ਅਸੀਂ ਹੁਣ ਅੱਗੇ ਤੋਂ ਕਿਸੇ ਵੀ ਬੱਚੇ ਨੂੰ ਜਾਂ ਕਿਸੇ ਵੀ ਬੱਚੀ ਨੂੰ ਕਿਸੇ ਵੀ ਸਿੱਖੀ ਕਕਾਰਾਂ ਤੋਂ ਜਿਹੜਾ ਉਹ ਨਹੀਂ ਰੋਕਿਆ ਜਾਏਗਾ, ਉਹ ਸਾਰੀਆਂ ਪ੍ਰੀਖਿਆਵਾਂ ਉਹ ਦੇ ਸਕਣਗੇ। ਅਸੀਂ ਸਾਰੇ ਸਿੱਖ ਜਗਤ ਨੂੰ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਮੁੱਦੇ ਦੇ ਉੱਤੇ ਪਹਿਰਾ ਦਿੱਤਾ, ਉਹਨਾਂ ਨੂੰ ਵੀ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਉਹ ਅੱਗੋਂ ਵੀ ਇੱਦਾਂ ਹੀ ਸਿੱਖੀ ਦੇ ਵਾਸਤੇ ਲਾਮਬੰਦ ਰਹਿਣ ਔਰ ਆਪਣੇ ਧਰਮ ਪ੍ਰਤੀ ਜਿਹੜੀ ਹੈ ਉਹ ਆਵਾਜ਼ ਜ਼ਰੂਰ ਚੱਕਦੇ ਰਹਿਣ।
ਔਰ ਜਿਹੜਾ ਸਰਕਾਰ ਨੇ ਇਹ ਫੈਸਲਾ ਲਿਆ, ਰਾਜਸਥਾਨ ਦੀ ਸਰਕਾਰ ਨੇ, ਅਸੀਂ ਉਹਨਾਂ ਦੀ ਇਸ ਗੱਲ ਦੇ ਉੱਤੇ ਸ਼ਲਾਘਾ ਵੀ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ ਕਿ ਉਹ ਅੱਗੇ ਤੋਂ ਇਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਅੱਗੇ ਤੋਂ ਕਿਤੇ ਵੀ ਸਿੱਖੀ ਦੇ ਕਕਾਰਾਂ ਦੀ ਜਿਹੜੀ ਹੈ ਉਹ ਕਿਤੇ ਵੀ ਬੇਅਦਬੀ ਜਾਂ ਕਿਤੇ ਉਹਨਾਂ ਦੇ ਉੱਤੇ ਕੋਈ ਰੋਕ ਲਾਉਣ ਦੀ ਜਿਹੜੀ ਹੈ ਉਹ ਕਾਰਵਾਈ ਨਾ ਕੀਤੀ ਜਾਏ। ਇੰਨਾ ਕੁ ਕਹਿੰਦਾ ਮੈਂ ਸਾਰੀ ਹੀ ਸਿੱਖ ਜਗਤ ਦਾ ਔਰ ਜਿਨ੍ਹਾਂ ਨੇ ਵੀ ਇਸ ਯੋਗਦਾਨ ਦੇ ਵਿੱਚ ਆਪਣਾ ਇਸ ਗੱਲ ਦੇ ਵਿੱਚ ਯੋਗਦਾਨ ਪਾਇਆ ਸੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਔਰ ਸਾਡੀ ਸਿੱਖ ਤਾਲਮੇਲ ਕਮੇਟੀ ਵੱਲੋਂ ਇਹ ਅੱਗੇ ਤੋਂ ਵੀ ਆਪਣੇ ਵੱਲੋਂ ਵੀ ਆਸ਼ਵਾਸਨ ਦਿੰਦਾ ਕਿ ਅਸੀਂ ਸਿੱਖੀ ਦੇ, ਧਰਮ ਦੇ ਹਰ ਇੱਕ ਗੱਲ ਦੇ ਵਿੱਚ ਉਹ ਪਹਿਰੇਦਾਰੀ ਕਰਦੇ ਰਹਾਂਗੇ। ਇੰਨਾ ਕਹਿੰਦਾ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪ੍ਰਧਾਨ ਜੀ, ਜਿਹੜਾ ਸਰਕਾਰਾਂ ਜਿਹੜੀਆਂ ਬੇਅਦਬੀ ਦੇ ਮੁੱਦੇ ਕਾਨੂੰਨ ਬਣਾਉਂਦੀਆਂ ਜਾਂ ਆਪਾਂ ਸਫ਼ਰ ਕਰਦੇ ਹਾਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਪੋਲੀਟੀਕਲ ਪਾਰਟੀਆਂ ਨਾ ਇਹਨਾਂ ਚੀਜ਼ਾਂ ਨੂੰ ਨਾ ਪੋਲੀਟੀਕਲ ਮੁੱਦੇ ਬਣਾ ਲੈਂਦੀਆਂ। ਜਦੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੇਖੀਏ, ਉਹਦੇ ਵਿੱਚ ਵੀ ਬੇਅਦਬੀਆਂ ਦੇ ਵਾਸਤੇ ਵਿਧਾਨ ਸਭਾ ਦੇ ਵਿੱਚ ਕਈ ਮਤੇ ਪਾਸ ਕਰਕੇ ਉਹ ਜਿਹੜੇ ਉਹ ਭੇਜੇ ਗਏ, ਸਾਰਾ ਕੁਝ ਕੀਤਾ ਗਿਆ। ਪਰ ਜਿਹੜੀ ਬਦਕਿਸਮਤੀ ਹੈ, ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ, ਜਿਹੜੀ ਹੁਕਮਰਾਨ ਪਾਰਟੀ ਪਿਛਲੇ 10-12 ਸਾਲ ਤੋਂ ਜਿਹੜੀ ਬਣੀ ਬੈਠੀ ਹੈ, ਉਹਨਾਂ ਨੇ ਉਹਨਾਂ ਮਤਿਆਂ ਦੇ ਉੱਤੇ ਕੋਈ ਵੀ ਅੱਜ ਤੱਕ ਕਾਨੂੰਨ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ। ਔਰ ਇਸ ਗੱਲ ਦਾ ਇਹ ਖਮਿਆਜਾ ਇਹ ਜਿਹੜੀ ਹੁਕਮਰਾਨ ਪਾਰਟੀ ਬੈਠੀ ਹੈ ਨਾ, ਇਹ ਭੁਗਤੇਗੀ, ਕਿਉਂਕਿ ਬੇਅਦਬੀ ਕੱਲੀ ਕੋਈ ਕਿਸੇ ਸਿੱਖ ਧਰਮ ਦੀ ਗੱਲ ਬਾਰੇ ਨਹੀਂ ਕੀਤੀ ਗਈ। ਬੇਅਦਬੀ ਦਾ ਜਿਹੜਾ ਕਾਨੂੰਨ ਹੈ, ਉਹ ਕਿਸੇ ਇੱਕ ਧਰਮ ਪ੍ਰਤੀ ਨਹੀਂ ਬਣਾਇਆ ਗਿਆ। ਉਹ ਹਿੰਦੂ ਧਰਮ ਵਾਸਤੇ ਵੀ, ਉਹ ਬਾਲਮੀਕ ਭਾਈਚਾਰੇ ਵਾਸਤੇ ਵੀ, ਉਹ ਰਵਿਦਾਸ ਭਾਈਚਾਰੇ ਵਾਸਤੇ ਵੀ, ਉਹ ਕ੍ਰਿਸਚਨਾਂ ਵਾਸਤੇ ਵੀ, ਉਹ ਮੁਸਲਮਾਨ ਭਾਈਚਾਰੇ ਵਾਸਤੇ ਵੀ, ਉਹ ਸਾਰਿਆਂ ਦੇ ਵਾਸਤੇ ਉਹ ਬਣਾਇਆ ਗਿਆ ਔਰ ਸਾਂਝਾ ਇੱਕ ਕਾਨੂੰਨ ਹੈ। ਉਹਨੂੰ ਲਾਗੂ ਕਰਨ ਦੇ ਵਿੱਚ ਵੀ ਜੇ ਸੈਂਟਰ ਦੀ ਸਰਕਾਰ ਉਸ ਗੱਲ ਦੇ ਉੱਤੇ ਨਹੀਂ ਪਹਿਰਾ ਦਿੰਦੀ, ਤੇ ਇਸ ਚੀਜ਼ ਦਾ ਖਮਿਆਜਾ ਫਿਰ ਉਹ ਸਰਕਾਰ ਜਾਂ ਉਹ ਪਾਰਟੀ ਆਪ ਜ਼ਰੂਰ ਭੁਗਤੇ।
ਵਾਹਿਗੁਰੂ ਖਾਲਸਾ ਫਤਿਹ। ਪ੍ਰਧਾਨ ਜੀ, ਆਪਣਾ ਜਿਸ ਤਾਲਮੇਲ ਕਮੇਟੀ ਤੁਸੀਂ ਸੇਵਾਦਾਰ ਆ, ਇਲਾਕੇ ਦੀ ਸੇਵਾ ਸਿੱਖੀ ਪ੍ਰਤੀ ਨਿਭਾਉਂਦੇ ਹਨ, ਕਿਹੜੇ ਅਹੁਦੇ ਤੇ, ਤੇ ਆਪਣਾ ਨਾਂ ਇੱਕ ਦੱਸਿਆ ਜਾਵੇ, ਸੰਪਰਕ ਨੰਬਰ।
ਮੈਂ ਜੀ ਸਿੱਖ ਤਾਲਮੇਲ ਕਮੇਟੀ 'ਚ ਬਤੌਰ ਚੇਅਰਮੈਨ ਜਿਹੜਾ ਉਹ ਸੇਵਾਵਾਂ ਦੇ ਰਿਹਾ, ਹਰਪਾਲ ਸਿੰਘ ਚੱਢਾ ਮੇਰਾ ਨਾਮ ਹੈ। ਬਾਕੀ ਫਿਰ ਵੀ ਜੇ ਕਿਤੇ ਵੀ ਕਿਸੇ ਵੀ ਬੰਦੇ ਨੂੰ ਮੈਂ ਆਪ ਜੀ ਦੇ ਚੈਨਲਾਂ ਦੇ ਰਾਹੀਂ ਜਾਂ ਆਪ ਜੀ ਦੇ ਜਿੰਨੇ ਵਿਊਅਰਸ ਨੇ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਕਦੀ ਵੀ ਧਰਮ ਪ੍ਰਤੀ, ਕਦੀ ਵੀ ਸਿੱਖੀ ਪ੍ਰਤੀ, ਕਦੀ ਕਦੀ ਕਕਾਰਾਂ ਪ੍ਰਤੀ ਜਾਂ ਕਦੀ ਕਿਤੇ ਕੇਸਾਂ ਦੀ ਜਾਂ ਕਿਤੇ ਪਗੜੀ ਦੀ ਬੇਅਦਬੀ ਬਾਰੇ ਕੋਈ ਵੀ ਤੁਹਾਡੇ ਕੋਲੇ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਹੋਵੇ ਤੇ ਸਿੱਖ ਤਾਲਮੇਲ ਕਮੇਟੀ ਤੁਹਾਡੇ ਨਾਲ ਡਟ ਕੇ ਖੜ੍ਹੀ ਹੈ, ਇਸ ਗੱਲ ਤੇ ਜ਼ਰੂਰ ਪਹਿਰਾ ਦਿਆਂਗੇ। ਇੰਨਾ ਕਹਿੰਦਾ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਿੱਖ ਤਾਲਮੇਲ ਕਮੇਟੀ ਦੇ ਅਹੁਦੇਦਾਰ, ਜਿਨ੍ਹਾਂ ਨੇ ਧੰਨਵਾਦ ਕੀਤਾ ਸੰਗਤਾਂ ਦਾ।